ਪੰਜਾਬ ਦੇ ਹਿੱਤਾਂ ਦੀ ਰਾਖੀ ਲਈ ਸਾਰੇ ਪੰਜਾਬ ਦਰਦੀਆਂ ਨੂੰ ਇੱਕੋ ਮੰਚ ਉੱਤੇ ਇਕੱਠਾ ਕਰਨ ਦੇ ਮਕਸਦ ਨਾਲ ਵਾਰਸ ਪੰਜਾਬ ਦੇ ਬੈਨਰ ਹੇਠ ਤੇਜਾ ਸਿੰਘ ਸਮੁੰਦਰੀ ਹਾਲ ਮਸਤੂਆਣਾ ਸਾਹਿਬ ਸੰਗਰੂਰ ਵਿਖੇ ਸਾਬਕਾ ਫੌਜੀ ਸਰਦਾਰ ਗੁਰਤੇਜ ਸਿੰਘ ਬਠਿੰਡਾ ਦੀ ਅਗਵਾਈ ਵਿੱਚ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸਾਬਕਾ ਫੌਜੀਆਂ ਤੋਂ ਇਲਾਵਾ ਪੰਜਾਬ ਦਰਦੀਆਂ ਨੇ ਸ਼ਿਰਕਤ ਕਰ ਦੀਪ ਸਿੱਧੂ ਅਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਸੋਚ ਨੂੰ ਕਾਇਮ ਰੱਖਣ ਲਈ ਆਪਸੀ ਵਿਚਾਰ ਵਟਾਂਦਰਾ ਕੀਤਾ। ਇਸ ਮੀਟਿੰਗ ਸੰਬੰਧੀ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਸਰਦਾਰ ਗੁਰਤੇਜ ਸਿੰਘ ਬਠਿੰਡਾ ਨੇ ਦੱਸਿਆ ਕਿ ਉਹਨਾਂ ਵੱਲੋਂ ਪਹਿਲੀ ਮੀਟਿੰਗ ਸੰਗਰੂਰ ਵਿਖੇ ਕੀਤੀ ਗਈ ਹੈ, ਜਦਕਿ ਚਾਰ ਹੋਰ ਮੀਟਿੰਗਾਂ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪੰਜਾਬ ਦਰਦੀਆਂ ਦੇ ਨਾਲ ਕਰਨਗੇ। ਉਹਨਾਂ ਕਿਹਾ ਕਿ ਜੇਕਰ ਇਹਨਾਂ ਮੀਟਿੰਗਾਂ ਵਿੱਚ ਪੰਜਾਬ ਦਰਦੀਆਂ ਦੇ ਨਾਲ ਕੋਈ ਆਪਸੀ ਸਹਿਮਤੀ ਬਣਦੀ ਹੈ, ਤਾਂ ਉਹ ਯੂਥ ਨੌਜਵਾਨਾਂ ਨੂੰ ਲਾਮਬੰਦ ਕਰਕੇ ਪੰਜਾਬ ਦੇ ਹਿੱਤਾਂ ਲਈ ਆਵਾਜ਼ ਬੁਲੰਦ ਕਰਨ ਵਾਲੀ ਇੱਕ ਨਵੀਂ ਪਾਰਟੀ ਨੂੰ ਤਿਆਰ ਕਰਨਗੇ।
ਤੁਹਾਡਾ ਨਾਮ ਕੀ ਹੈ ਜੀ?
ਸਤਿਕਾਰਯੋਗ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਤੇਜ ਸਿੰਘ, ਸਾਬਕਾ ਫੌਜੀ, ਬਠਿੰਡਾ ਤੋਂ ਹਾਂ ਜੀ।
ਕਰਨਾ ਚਾਹੋਗੇ, ਕੀ ਵਿਚਾਰ ਹੈ?
ਇਹਦੇ ਬਾਰੇ ਇਹ ਹੈ ਜੀ, ਮੈਂ ਪਹਿਲਾਂ ਆਰਮੀ 'ਚ ਰਿਹਾ, 2006 'ਚ ਰਿਟਾਇਰ ਹੋਇਆ। ਬਾਅਦ 'ਚ ਮੈਂ ਰਿਲਾਇੰਸ ਕਮਿਊਨੀਕੇਸ਼ਨ ਦੇ ਵਿੱਚ ਇੰਜੀਨੀਅਰ ਰਿਹਾ 14 ਸਾਲ। ਲੇਕਿਨ ਅਸੀਂ ਜਦੋਂ ਦੀਪ ਸਿੱਧੂ ਜੀ ਆਏ, 40 ਸਾਲਾਂ ਦੀ ਸਾਡੀ ਕੌਮ ਨੂੰ ਜਮਾਂ ਸੁੱਤੀ ਪਈ ਸੀ, ਦੀਪ ਸਿੱਧੂ ਜੀ ਨੇ ਜਦੋਂ ਜਗਾਇਆ, ਅਸੀਂ ਉਹਨਾਂ ਦੇ ਨਾਲ ਜੁੜੇ। ਪਹਿਲੀ ਵਾਰ ਮੈਂ 10 ਨਵੰਬਰ 2020 ਨੂੰ ਉਹਨਾਂ ਨੂੰ ਮਿਲਿਆ ਸੀ। ਉਹ ਤੋਂ ਬਾਅਦ ਅਸੀਂ ਉਹਨਾਂ ਨਾਲ ਇਹੋ ਜਿਹੇ ਜੁੜੇ ਹਾਂ, ਦਿਲੋਂ ਜੁੜੇ ਸੀ। ਲੇਕਿਨ ਦੀਪ ਸਿੱਧੂ ਜੀ ਸਾਡੇ ਵਿੱਚੋਂ ਚਲੇ ਗਏ ਸਰਕਾਰ ਦੇ ਕਾਰਨ। ਤੇ ਉਹਨਾਂ ਤੋਂ ਬਾਅਦ ਜਿਹੜੀਆਂ ਕਮੇਟੀਆਂ ਬਣਾਈਆਂ ਹੋਈਆਂ ਸਾਡੀਆਂ, ਉਹ ਉਸ ਲਾਈਨ ਤੋਂ ਹਟੀਆਂ ਹੋਈਆਂ ਨੇ। ਮੇਰੀ ਇਹ ਬੇਨਤੀ ਸੀ ਉਹਨਾਂ ਨੂੰ, ਮੈਂ ਸਾਰਿਆਂ ਨੂੰ ਮਿਲਦਾ ਰਿਹਾ, ਇਸ ਕਰਕੇ ਇਕੱਤਰਤਾ ਰੱਖੀ ਹੈ ਜੀ ਵੀ ਆਪਾਂ ਉਹਨਾਂ ਨੂੰ ਇਕੱਠੇ ਕਰਨਾ ਹੈ। ਅਸੀਂ ਕੀ ਇਹ ਵੀ ਜੇ ਸਾਨੂੰ ਇੱਕ ਪੰਜਾਬ ਨੂੰ ਪਾਰਟੀ ਚਾਹੀਦੀ ਹੈ, ਇਹ ਤੇ ਚੱਲ ਰਿਹਾ ਹੈ ਵੀ ਸਾਨੂੰ ਇੱਕ ਪੰਜਾਬ ਦੀ, ਪੰਜਾਬ ਪੱਖੀ, ਕਿਉਂਕਿ ਸਾਡੇ ਕੋਲੇ ਦੋ ਹੀ ਪੰਜਾਬ ਦੀਆਂ ਪਾਰਟੀਆਂ ਸੀ, ਇੱਕ ਸ਼੍ਰੋਮਣੀ ਅਕਾਲੀ ਦਲ ਬਾਦਲ, ਇੱਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਹੁਣ ਅਸੀਂ ਇਹ ਸੋਚਦੇ ਹਾਂ ਵੀ ਤੀਜੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਸੈਂਟਰ ਦੀ ਸੀ, ਇਹਨਾਂ ਤੋਂ ਵੀ ਲੋਕ ਪਰੇਸ਼ਾਨ ਹੋ ਗਏ ਨੇ ਵੀ ਕੀ ਸਾਨੂੰ 2.5 ਸਾਲ ਪਏ ਨੇ ਜੇ, ਵੀ ਕੀ ਸਾਨੂੰ ਪਾਰਟੀ ਬਣਾਉਣੀ ਚਾਹੀਦੀ ਹੈ। ਉਹ ਬਣਾਉਣ ਵਾਸਤੇ ਇਹ ਇਕੱਤਰਤਾ ਰੱਖੀ ਗਈ ਸੀ ਸਲਾਹ ਲੈਣ ਵਾਸਤੇ। ਹਜੇ ਇਹ ਅਸੀਂ ਪੰਜ ਮੀਟਿੰਗਾਂ ਕਰਾਂਗੇ ਪੂਰੇ ਪੰਜਾਬ 'ਚ, ਉਹ ਤੋਂ ਬਾਅਦ ਅਸੀਂ ਇਹਦਾ ਫੈਸਲਾ ਲਵਾਂਗੇ ਹਾਂ ਜਾਂ ਨਾ ਦਾ। ਲੇਕਿਨ ਸਭ ਤੋਂ ਪਹਿਲਾਂ ਸਾਡੀ ਕੋਸ਼ਿਸ਼ ਹੈ ਵੀ ਅਸੀਂ ਜਿਹੜੇ ਦੀਪ ਸਿੱਧੂ ਦੇ ਨਾਲ ਜੁੜੇ ਨੇ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੇ ਨੇ, ਜਿਹੜੀਆਂ ਸਾਡੀਆਂ ਮਿਸਲ ਸਤਲੁਜ ਨਵੀਂ ਹੈ, ਅਸੀਂ ਸਾਰੀਆਂ ਜਿਹੜੀਆਂ ਪਾਰਟੀਆਂ ਪੰਜਾਬ ਦਾ ਫਾਇਦਾ ਚਾਹੁੰਦੀਆਂ, ਉਹਨਾਂ ਨੂੰ ਅਸੀਂ ਇਕੱਠੇ ਲੈ ਕੇ ਨਾਲ ਲੈ ਕੇ ਚੱਲਣਾ ਹੈ। ਤੇ ਸਾਡੇ ਵਿੱਚ ਪੁਰਾਣਾ ਐਮਐਲਏ ਅਸੀਂ ਕੋਈ ਨਹੀਂ ਵਾੜਨਾ, ਜਿਹੜਾ ਕੋਈ ਮੇਨ ਬੰਦਾ ਪੁਰਾਣਾ ਸਭ ਪਾਸੇ ਕਰ ਦੇਣੇ ਆ, ਵੀ ਸਭ ਕੁਝ ਨਵੀਂ ਪਨੀਰੀ ਅਸੀਂ ਤਿਆਰ ਕਰਨੀ ਹੈ। ਜੇ ਅਸੀਂ, ਮੇਰੀ ਉਮਰ 55 ਸਾਲ ਹੋਣ ਵਾਲੀ ਹੈ, ਸਾਡਾ ਵਿਚਾਰ ਇਹ ਹੈ ਵੀ ਅਸੀਂ ਨਵੀਂ ਪਨੀਰੀ ਤਿਆਰ ਕਰੀਏ। ਜੇ ਅਸੀਂ ਇੱਥੋਂ ਚੱਲੇ ਹਾਂ ਤਾਂ ਅਸੀਂ ਪੰਜ ਬੰਦੇ ਅੱਗੇ ਦੇ ਕੇ ਜਾਈਏ। ਸਾਡੀ ਪ੍ਰੋਬਲਮ ਆਈ ਦੀਪ ਸਿੱਧੂ ਤੋਂ ਬਾਅਦ, ਸੰਤਾਂ ਤੋਂ ਬਾਅਦ ਕੋਈ ਨਹੀਂ ਰਿਹਾ। ਸਾਰੇ ਉਹ ਚਲੋ ਜੋ ਹਥਿਆਰਬੰਦ ਸੰਘਰਸ਼ ਚੱਲਿਆ ਸਾਡਾ, ਉਹ ਬੰਦੇ ਸੀਗੇ, ਲੇਕਿਨ ਦੀਪ ਸਿੱਧੂ ਤੋਂ ਬਾਅਦ ਕੋਈ ਨਹੀਂ ਰਿਹਾ। ਭਾਈ ਅੰਮ੍ਰਿਤਪਾਲ ਸਿੰਘ ਜਦੋਂ ਜੇਲ੍ਹ ਚਲੇ ਗਏ, ਉਹ ਤੋਂ ਬਾਅਦ ਸਾਡੇ ਕੋਲ ਕੋਈ ਨਹੀਂ ਰਿਹਾ। ਅਸੀਂ ਇਹੋ ਜਿਹਾ ਸਿਸਟਮ ਤਿਆਰ ਕਰਨਾ ਹੈ ਦਾਇਰੇ 'ਚ ਰਹਿ ਕੇ, ਕਿਉਂਕਿ ਅਸੀਂ ਕਸਮ ਵੀ ਤਾਂ ਸੰਵਿਧਾਨ ਦੀ ਖਾਂਦੇ ਹਾਂ, ਜੇ ਅਸੀਂ ਸੰਵਿਧਾਨ ਨੂੰ ਸਾਨੂੰ ਮੰਨਣਾ ਵੀ ਪੈਣਾ ਹੈ। ਵੀ ਅਸੀਂ ਪੰਜ ਛੇ ਬੰਦੇ ਇਹੋ ਜਿਹੇ ਨਵੀਂ ਪਨੀਰੀ ਤਿਆਰ ਕਰੀਏ ਜਿਹੜੇ 40 ਸਾਲ ਤੋਂ ਥੱਲੇ ਹੋਣ, ਵੀ ਅਸੀਂ ਉਹਨਾਂ ਨੂੰ ਤਿਆਰ ਕਰਕੇ ਦੇਈਏ। ਸਾਡਾ ਆਪਦਾ ਮਕਸਦ ਕੁਝ ਨਹੀਂ ਹੈ ਵੀ ਅਸੀਂ ਅੱਗੇ ਜਾਣਾ, ਅਸੀਂ ਇਹਨਾਂ ਨੂੰ ਇਕੱਠੇ ਕਰਨਾ ਹੈ। ਪੰਜਾਬ ਦੀਆਂ ਸਾਰੇ ਬਹੁਤ ਜਥੇਬੰਦੀਆਂ, ਬਹੁਤ ਕਮੇਟੀਆਂ ਨੇ ਜਿਹੜੀਆਂ ਬਹੁਤ ਵਧੀਆ ਕੰਮ ਕਰ ਰਹੀਆਂ। ਉਹ ਪੰਜਾਬ ਦੀਆਂ, ਉਹ ਇਕੱਲੇ ਸਿੱਖਾਂ ਦੀਆਂ ਨਹੀਂ, ਉਹ ਮੰਦਰਾਂ ਦੀਆਂ ਵੀ ਹੈ, ਆਪਣੀਆਂ ਮਸਜਿਦਾਂ ਦੀਆਂ ਵੀ ਹੈ ਤੇ ਗੁਰਦੁਆਰਾ ਸਾਹਿਬ ਦੀਆਂ ਵੀ ਹੈ। ਹਰ ਧਰਮ ਨੂੰ ਨਾਲ ਲੈ ਕੇ ਇਕੱਲੇ ਪੰਜਾਬ ਵਾਸਤੇ। ਜੇ ਪਾਣੀ ਪੰਜਾਬ ਵਾਸਤੇ, ਸਿੱਖਾਂ ਵਾਸਤੇ ਮੁੱਕਦਾ ਤਾਂ ਮੁਸਲਮਾਨਾਂ ਵਾਸਤੇ ਵੀ ਮੁੱਕੇਗਾ, ਉਹ ਹਿੰਦੂਆਂ ਵਾਸਤੇ ਵੀ ਮੁੱਕੇਗਾ। ਜੇ ਕੋਈ ਕਿਸੇ ਪਾਸੇ ਬਿਮਾਰੀ ਪੈਂਦੀ ਹੈ, ਉਹ ਸਾਰਿਆਂ ਤੇ ਪੈਣੀ ਹੈ, ਉਹਨੇ ਇਹ ਨਹੀਂ ਦੇਖਣਾ ਕੌਣ ਹੈ। ਜੇ ਨਸ਼ਾ ਆਇਆ, ਨਸ਼ਾ ਹਿੰਦੂਆਂ ਵਾਸਤੇ ਵੀ ਮਾੜਾ, ਮੁਸਲਮਾਨਾਂ ਵਾਸਤੇ ਵੀ ਮਾੜਾ ਤੇ ਸਿੱਖਾਂ ਵਾਸਤੇ ਵੀ ਮਾੜਾ, ਜਿੰਨੀਆਂ ਅਸੀਂ ਰਹਿੰਦੇ ਹਾਂ। ਇੱਕ ਸਾਡੀ ਇਹ ਹੈ ਵੀ ਬਾਹਰੋਂ ਅਸੀਂ ਦੇਖ ਰਹੇ ਹਾਂ ਵੀ ਸਾਡੇ ਜ਼ਿਆਦਾ ਇਹ ਚੱਲ ਰਿਹਾ ਵੀ ਭਈਏ ਵਾਲੇ ਆ ਰਹੇ ਆ, ਇਕੱਲੇ ਭਈਏ ਨਹੀਂ ਆ ਰਹੇ। ਪਿਛਲੇ 6 ਮਹੀਨਿਆਂ 'ਚ 2 ਲੱਖ ਮੁਸਲਮਾਨ ਤੁਹਾਡੇ ਪੰਜਾਬ 'ਚ ਆ ਗਿਆ, ਜਿਹੜਾ ਕਿ ਸਾਨੂੰ ਪਤਾ ਨਹੀਂ ਲੱਗਦਾ। ਜ਼ਿਆਦਾ ਮੈਨੂੰ ਇੰਨੀ ਨੌਲੇਜ ਨਹੀਂ ਹੈ, ਨਾ ਤਾਂ ਮੈਂ ਦੀਪ ਸਿੱਧੂ ਜਿੰਨਾ ਸਮਝਦਾਰ ਹਾਂ ਜਾਂ ਮੈਂ ਪੜ੍ਹਿਆ, ਮੈਂ ਕੱਲੀਆਂ 10 ਪੜ੍ਹ ਕੇ ਫੌਜ 'ਚ ਭਰਤੀ ਹੋਇਆ ਤੇ ਮੈਨੂੰ 3.5 ਸਾਲਾਂ 'ਚ ਹੀ ਇਹ ਸਿੱਖਣ ਨੂੰ ਮਿਲਿਆ ਉਹਨਾਂ ਤੋਂ ਬਾਅਦ। ਤੇ ਨਾ ਹੀ ਮੈਂ ਅੰਮ੍ਰਿਤਪਾਲ ਸਿੰਘ ਜੀ ਜਿੰਨਾ ਹਾਜ਼ਰ ਜਵਾਬੀ ਜਾਂ ਮੈਂ ਅੰਗਰੇਜ਼ੀ ਜਾਣਦਾ। ਅਸੀਂ ਪੰਜਾਬ ਦੇ ਇਹਨਾਂ ਨੂੰ ਇਕੱਠੇ ਕਰਨ ਦੀ ਸੋਚ ਨਾਲ ਮੈਂ ਇਹ ਮੀਟਿੰਗ ਰੱਖੀ ਸੀ। ਹੁਣ ਜੋ ਵਿਚਾਰ ਅੱਗੇ ਰੱਖਾਂਗੇ ਜੀ। ਧੰਨਵਾਦ।
ਵਾਰਸ ਪੰਜਾਬ ਦੇ ਜਥੇਬੰਦੀ ਦੇ ਵਿੱਚੋਂ ਕੋਈ ਮੈਂਬਰ ਜਾਂ ਕੋਈ ਆਗੂ ਨਹੀਂ ਪਹੁੰਚਿਆ ਜੀ ਉਰੇ?
ਮੈਨੂੰ ਜੀ ਭਾਈ ਮਨਦੀਪ ਸਿੰਘ ਜੀ ਨੇ ਕਿਹਾ ਸੀ ਵੀ ਅਸੀਂ ਆਵਾਂਗੇ। ਭਾਈ ਤਲਵਾੜਾ ਜੀ ਨੇ ਮੈਨੂੰ ਕਿਹਾ ਸੀ, ਭਾਈ ਕੁਲਵਿੰਦਰ ਸਿੰਘ ਤਲਵਾੜਾ ਜੀ ਨੇ, ਵੀ ਤੁਸੀਂ ਵੀਡੀਓ ਪਾਓ। ਮੈਂ 1 ਅਗਸਤ ਨੂੰ ਵੀਡੀਓ ਪਾਈ ਸੀ ਵੀ ਆਪਾਂ ਉੱਥੇ ਪ੍ਰੋਗਰਾਮ ਰੱਖੋ। ਲੇਕਿਨ ਅੱਜ ਕੀ ਹੋਇਆ, ਅੱਜ ਪ੍ਰੋਗਰਾਮ ਬਹੁਤ ਜ਼ਿਆਦਾ ਹੋ ਗਏ। ਸਿਮਰਨਜੀਤ ਮਾਨ ਜੀ ਨੇ ਰੱਖਿਆ ਅੰਮ੍ਰਿਤਸਰ, ਲੱਖਾ ਸਿਧਾਣਾ ਨੇ ਉਹ ਕਾਲੇ ਪਾਣੀ ਵਾਲਾ ਰੱਖਿਆ ਇੱਕ, ਤੇ ਇੱਕ ਅੱਜ ਮੋਰਚਾ ਲੱਗ ਗਿਆ ਇੱਧਰ ਹਰਿਆਣੇ 'ਚ ਜਾ ਕੇ ਜੀ, ਤੇ ਇੱਕ ਇੱਥੇ ਕੋਈ ਸਾਡੇ ਰਤੀਏ ਵਾਲੇ ਪਾਸੇ ਕੋਈ ਕਮਾਣਾ ਵਿਖੇ ਕੋਈ ਗੁਰਦੁਆਰਾ ਸਾਹਿਬ ਪ੍ਰੋਗਰਾਮ। ਇਹ ਅਸੀਂ ਕਰਾ ਬੈਠੇ ਜੀ। ਪਹਿਲਾਂ ਅਸੀਂ ਕੈਂਸਲ ਕਰਾਉਣ ਵਾਸਤੇ ਪ੍ਰੋਗਰਾਮ ਕੀਤਾ ਫੋਨ, ਉਹ ਕਹਿੰਦੇ ਜੀ ਬੁੱਕ ਹੋ ਗਿਆ। ਅਸੀਂ ਬੁੱਕ ਕਰਾ ਚੁੱਕੇ ਸੀ ਪਹਿਲਾਂ। ਸਾਨੂੰ ਬਾਅਦ ਚ ਦੱਸਿਆ ਉਹਨਾਂ ਨੇ ਜਦੋਂ ਫੋਨ ਕੀਤੇ ਵੀ ਆਹ ਗੱਲ ਹੈ, ਕਹਿੰਦੇ ਨਹੀਂ ਜੀ ਇੱਥੇ ਦਾ ਆਹ ਪ੍ਰੋਗਰਾਮ ਹੈ, ਇੱਥੇ ਆਹ ਪ੍ਰੋਗਰਾਮ ਨਹੀਂ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕਿਸੇ ਦੇ ਨਾਲ ਪ੍ਰੋਗਰਾਮ ਰੱਖੀਏ, ਅਸੀਂ ਇਕੱਲੇ ਰੱਖਣਾ ਚਾਹੁੰਦੇ।
ਤੇ ਸਾਬਕਾ ਫੌਜੀਆਂ ਨੂੰ ਕੀ ਲੋੜ ਪੈ ਗਈ ਜਾਣੀ ਪੂਰੇ ਲੱਗਣ ਦੀ, ਕੀ ਜ਼ਰੂਰਤ ਪੈ ਗਈ?
ਜਦੋਂ ਅਸੀਂ ਉਹ ਕਰਦੇ ਹਾਂ, ਸਾਡੇ ਕੋਈ ਵੀ ਮਸਲਾ ਹੁੰਦਾ ਹੈ, ਅਸੀਂ ਕਹਿ ਦਿੰਦੇ ਹਾਂ ਵੀ ਜਿਹੜੇ ਮੰਤਰੀ ਹੈ ਜਾਂ ਜਿਵੇਂ ਸਾਡੇ ਸਭ ਤੋਂ ਜ਼ਿਆਦਾ ਪੰਜਾਬ ਦੇ ਸ਼ਹੀਦ ਹੋ ਕੇ ਆਉਂਦੇ ਨੇ, ਵੀ ਜਦੋਂ ਮੰਤਰੀ ਹੈ ਵੀ ਇਹਨਾਂ ਯਾਰ ਮੰਤਰੀਆਂ ਦਾ ਕੋਈ ਬੱਚਾ ਹੋਵੇ ਫੌਜ 'ਚ ਜਾਂ ਮੰਤਰੀ ਹੋਏ ਹੋਣ 5 ਸਾਲ ਰਹਿਣ। ਅਸੀਂ ਨੌਕਰੀ ਕਰਕੇ ਆਏ, ਹਰੇਕ ਕਹਿ ਰਿਹਾ ਵੀ ਫੌਜੀ ਥੋੜ੍ਹੇ ਇਮਾਨਦਾਰ ਹੁੰਦੇ ਨੇ, ਕਿਉਂਕਿ ਸਾਨੂੰ ਡਿਸਪਲਿਨ ਹੁੰਦਾ ਵੀ ਅਸੀਂ ਸਹੀ ਬੋਲਣਾ ਹੈ। ਜੇ ਅਸੀਂ ਦੁਕਾਨ ਤੋਂ ਸਮਾਨ ਲੈਣ ਜਾਣਾ, ਜਿੰਨਾ ਦੁਕਾਨ ਵਾਲੇ ਨੇ ਪੈਸਾ ਮੰਗ ਲਿਆ ਸੀ ਓਨਾ ਦੇਣਾ ਹੈ। ਬਹੁਤ ਘੱਟ ਬੰਦੇ ਹੋਣਗੇ ਜਿਹੜੇ ਦੂਜੇ ਲੋਟ ਚੱਲਣਗੇ ਸਿਵਲ ਵਾਂਗੂ, ਪਰ ਬਹੁਤ ਵਧੀਆ ਚੱਲਦੇ ਨੇ। ਇਸ ਕਰਕੇ ਜ਼ਿਆਦਾ ਇਹ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜਿਹੜੀਆਂ ਤੁਸੀਂ ਪੰਜ ਮੀਟਿੰਗਾਂ, ਚਾਰ ਮੀਟਿੰਗ, ਇੱਕ ਮੀਟਿੰਗ ਹੈ ਸੰਗਰੂਰ ਹੋ ਗਈ, ਜਿਹੜੀਆਂ ਚਾਰ ਮੀਟਿੰਗਾਂ ਤੁਸੀਂ ਰੱਖੀ ਨੇ ਉਹ ਕਿੱਥੇ ਕਿੱਥੇ ਰੱਖੋਗੇ?
ਉਹ ਹਜੇ ਵਿਚਾਰ ਕਰਾਂਗੇ ਜੀ, ਅੱਜ ਦੀ ਮੀਟਿੰਗ ਤੋਂ ਬਾਅਦ ਵਿਚਾਰ ਕਰਾਂਗੇ। ਰੱਖਣੀ ਹੈ ਅਸੀਂ, ਤਲਵਾੜਾ ਸਾਹਿਬ ਕਹਿੰਦੇ ਵੀ ਫਤਿਹਗੜ੍ਹ ਸਾਹਿਬ ਵੀ ਰੱਖੋ, ਅਸੀਂ ਅੰਮ੍ਰਿਤਸਰ ਸਾਹਿਬ ਵੀ ਰੱਖਣੀ। ਅਸੀਂ ਇਹ ਨਹੀਂ ਕਹਿੰਦੇ ਵੀ ਲੋਕ ਦੂਰੋਂ ਆਉਣ, ਅਸੀਂ ਉਹਨਾਂ ਕੋਲੇ ਜਾਈਏ ਵੀ ਲੋਕ ਥੋੜ੍ਹੇ ਥੋੜ੍ਹੇ 100 ਕਿਲੋਮੀਟਰ ਤੱਕ ਤਾਂ ਹਰੇਕ ਬੰਦਾ ਆ ਸਕਦਾ। ਜੇ ਅਸੀਂ ਆਖੀਏ ਵੀ ਅੰਮ੍ਰਿਤਸਰ, ਆਪਣੇ ਅੰਮ੍ਰਿਤਸਰ ਵਾਲੇ ਇੱਥੇ ਆ ਜਾਓ, ਤਾਂ ਅਸੀਂ ਬੁਲਾ ਕੇ ਕੁਛ ਨਹੀਂ ਹੈ। ਅਸੀਂ ਤੁਹਾਡੇ ਕੋਲੇ ਆਵਾਂਗੇ, ਤੁਸੀਂ ਨਹੀਂ ਸਾਡੇ ਕੋਲ ਆਉਣਾ। ਬਾਕੀ ਅਸੀਂ
ਭਾਈ ਅੰਮ੍ਰਿਤਪਾਲ ਦੇ ਮਾਪਿਆਂ ਨਾਲ ਕੋਈ ਗੱਲਬਾਤ ਹੋਈ ਜੀ ਅਸੀਂ?
ਉਹਨਾਂ ਨਾਲ 18 ਤਰੀਕ ਨੂੰ ਗੱਲ ਹੋਈ ਸੀ। ਅੱਜ ਉਹਨਾਂ ਦੀ ਆਉਣ ਦੀ ਉਮੀਦ ਸੀਗੀ ਜੀ, ਕਿਉਂਕਿ ਐਮਪੀ ਸਰਬਜੀਤ ਸਿੰਘ ਖਾਲਸਾ ਜੀ, ਭਾਈ ਮਨਦੀਪ ਸਿੰਘ ਦੀਪ ਸਿੱਧੂ ਦੇ ਭਰਾ ਜੀ ਤੇ ਅੰਮ੍ਰਿਤਪਾਲ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ, ਇਹ ਇਕੱਠੇ ਸੀਗੇ। ਸਾਡੇ ਗਿੱਦੜਬਾਹੇ ਚੋਣ ਜਿਹੜਾ ਬਾਈ ਇਲੈਕਸ਼ਨ ਹੋਣੀ ਉਹਦੇ ਵਾਸਤੇ ਸੀਗੇ। ਸਾਨੂੰ ਉਮੀਦ ਸੀ ਵੀ ਆਉਣਗੇ, ਪਰ ਨਹੀਂ ਪਹੁੰਚੇ ਉਹਨਾਂ ਦੀ ਮਰਜ਼ੀ।
ਅੱਜ ਦੀਪ ਸਿੱਧੂ ਦੇ ਭਰਾ ਵੀ ਆਏ ਨੇ ਜਾਂ ਨਹੀਂ?
ਦੀਪ ਸਿੱਧੂ ਦੇ ਭਰਾ ਜੀ ਨੇ ਵੀ ਆਉਣਾ ਸੀਗਾ ਜੀ, ਹਾਂ, ਲੇਕਿਨ ਹੁਣ ਉਹ ਇਹਦਾ ਆ ਗਿਆ, ਕੰਪੇਨ ਚੱਲ ਰਹੀ ਹੈ ਇਲੈਕਸ਼ਨ ਦੀ, ਉਹਦੇ ਵਾਸਤੇ ਉੱਥੇ ਗਿੱਦੜਬਾਹੇ ਪਿੰਡਾਂ 'ਚ ਕਿਹਾ ਤਾਂ ਸਾਰਿਆਂ ਨੂੰ ਸੀ, ਅਸੀਂ ਕਹਿ ਕੇ ਫੇਰ ਹੀ ਤੁਰੇ ਸੀ। ਸਾਡਾ ਮੇਨ ਮਕਸਦ ਇਹੀ ਹੈ ਵੀ ਅਸੀਂ ਸਾਰੀਆਂ ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਪੰਜਾਬ ਵਾਸਤੇ ਕੰਮ ਕਰ ਰਹੀਆਂ, ਸਾਰਿਆਂ ਦੇ ਚਰਨਾਂ 'ਚ ਹੱਥ ਜੋੜ ਕੇ ਅਸੀਂ ਪੱਗ ਰੱਖਣ ਨੂੰ ਤਿਆਰ ਹਾਂ। ਵੀ ਇਹ ਕਹਿਣਾ ਵੀ ਇੱਕ ਜਗ੍ਹਾ ਤੁਸੀਂ ਪਲੇਟਫਾਰਮ ਤੇ ਇਕੱਠੇ ਹੋ ਕੇ ਵਧੀਆ ਸਾਨੂੰ ਰਸਤਾ ਦਿਓ, ਅੱਗੇ ਲੱਗੋ, ਅਸੀਂ ਤੁਹਾਡੇ ਨਾਲ ਅਸੀਂ ਤੁਰਨ ਨੂੰ ਤਿਆਰ ਹਾਂ। ਦੇਖੋ ਜੀ, ਮੇਨ ਤਲਵਾੜਾ ਜੀ ਨੇ, ਜੇ ਅਸੀਂ ਭਾਈ ਹਰਨੇਕ ਸਿੰਘ ਜੀ ਨੂੰ ਕਹਿਣਾ, ਮਨਦੀਪ ਸਿੰਘ ਸਿੱਧੂ ਜੀ ਨੇ ਮੈਨੂੰ ਕਿਹਾ ਸੀ 2 ਅਪ੍ਰੈਲ ਨੂੰ ਅਸੀਂ ਭਾਈ ਉਹਦੇ ਅਸੀਂ ਉਹਨਾਂ ਦੇ ਪਿੰਡ ਉਦੈਕਰਨ ਸਿੰਘ ਸਾਹਿਬ ਗਏ ਸੀਗੇ, ਮੁਕਤਸਰ ਕੋਲੇ ਪਿੰਡ ਉਦੈਕਰਨ ਜੀ ਦਾ, ਦੀਪ ਸਿੱਧੂ ਜੀ ਦਾ, ਉੱਥੇ ਗੇਟ ਦਾ ਉਦਘਾਟਨ ਹੋਇਆ। ਉਹ ਕਹਿੰਦੇ ਪਤਾ ਕਰੋ ਜੇ ਹੋ ਜਾਏਗੀ। ਮੈਂ ਇੱਕ ਪੁਰਾਣੇ।